ਮੈਂ ਨਿਕਲਿਆ, ਉਹਨੇ ਨਾਲ ਦੇ ਨਾਲ ਮੈਨੂੰ ਚੱਕ ਲਿਆ ਤੇ ਲਿਆ ਕੇ ਆਪਣਾ ਇੱਥੇ CIA 'ਚ ਲੈ ਕੇ ਆ ਗਏ, ਹੈ ਨਾ। ਤੇ ਗੱਡੀਆਂ ਮੇਰੇ ਖਿਆਲ ਤੋਂ ਤੁਸੀਂ ਟਾਈਮ ਦੇਖਿਆ, 34 ਕੁ ਮਿੰਟ 'ਚ ਉਹਨਾਂ ਨੇ ਮੋਹਾਲੀ ਏਅਰਪੋਰਟ ਤੋਂ ਗੱਡੀ ਲਾਤੀ ਸੀ ਇੱਥੇ ਅੰਬਾਲੇ CIA ਦੇ ਅੰਦਰ, 34 ਮਿੰਟ ਦੇ ਅੰਦਰ। ਬਹੁਤ ਸਪੀਡ 'ਚ ਗੱਡੀਆਂ ਆਈਆਂ ਉਹਨਾਂ ਦੀਆਂ।
ਮੋਹਾਲੀ ਏਅਰਪੋਰਟ ਤੋਂ ਲੈ ਕੇ ਆਏ ਤਾਂ ਲੈ ਕੇ ਆਉਂਦੇ ਸਾਰੀ CIA staff ਲੈ ਗਏ, ਸਿੱਧਾ ਹੀ ਰਿਮਾਂਡ ਸ਼ੁਰੂ ਹੋ ਗਿਆ?
ਹਾਂ, ਸਿੱਧਾ ਸਿੱਧਾ ਰਿਮਾਂਡ ਰੂਮ 'ਚ, ਹਾਂ, ਸਿੱਧਾ ਰਿਮਾਂਡ ਰੂਮ ਸੀਗਾ ਉਹਦੇ ਅੰਦਰ ਸੀਗੇ 45 ਮੁੰਡੇ ਦਾ, ਜਿਹੜੇ ਮਤਲਬ CIA ਵਾਲੇ ਸੀਗੇ, ਉਹਨਾਂ ਨੇ ਮੇਰਾ ਰਿਮਾਂਡ ਕੀਤਾ ਉੱਥੇ। ਤੇ 45 ਤੋਂ 50 ਮੁੰਡੇ ਸੀਗੇ ਤੇ ਬਾਕੀ ਉਹ ਜਿਹੜੇ ਕਮਾਂਡੋ ਵਾਲੀ ਵਰਦੀ ਵੁਰਦੀ 'ਚ ਹੁੰਦੇ ਨੇ ਮੁੰਡੇ, ਜਿਹਨਾਂ ਦੀ ਫੋਰਸ ਫੂਰਸ ਸੀਗੀ, ਹੈ ਨਾ, ਪੱਗ ਬੰਨ੍ਹੀ ਹੋਈ ਸੀਗੀ। ਤੇ ਬਸ ਲਿਆ ਕੇ ਉਹਨੂੰ ਕਹਿੰਦੇ ਵੀ ਹਾਂ ਵੀ ਪੱਗ ਖੋਲ੍ਹ ਦਿਓ ਤੇ ਕੱਪੜੇ ਉਤਾਰ ਦਿਓ, ਹੈ ਨਾ, ਸਾਰੇ ਕੱਪੜੇ ਉਤਾਰ ਦਿਓ। ਤੇ ਵੀ ਆਪਣਾ ਜਿਵੇਂ ਜਿਵੇਂ ਉਹਨਾਂ ਨੇ ਕਿਹਾ, ਬਸ ਫਿਰ ਉਹਨਾਂ ਨੇ ਆਪਣਾ ਸਿੱਧਾ ਹੀ ਰਿਮਾਂਡ ਰੂਮ 'ਚ ਲੈ ਗਏ। ਉਹਨੇ ਕਿਤੇ ਨਹੀਂ ਮੈਨੂੰ ਇੱਧਰ ਉੱਧਰ ਕੀਤੇ, ਵੀ ਸਿੱਧਾ ਰਿਮਾਂਡ ਰੂਮ ਦੇ ਅੰਦਰ ਲੈ ਗਏ ਮੈਨੂੰ। ਤੇ ਕਰਿਆ ਉਹਨੇ ਜਿੰਨਾ ਕੁ ਉਹਨਾਂ ਤੋਂ ਪੂਰਾ ਉਹਨੇ ਆਪਣੀ ਵਾਹ ਲਾਈ ਉੱਥੇ, ਹੈ ਨਾ, ਵੀ ਤੂੰ ਜ਼ਿਆਦਾ ਬੋਲਦਾ, ਤੈਨੂੰ ਇਹ ਫਲਾਣਾ ਢਮਕਾਣਾ, ਹੈ ਨਾ। ਵੀ ਮੈਂ ਕਿਹਾ ਵੀ ਸੱਚ ਹੱਕ ਦੀ ਲੜਾਈ ਹੈ, ਹੈ ਨਾ, ਵੀ ਸੱਚ ਹੱਕ ਦੀ ਲੜਾਈ ਹੈ, ਵੀ ਤੂੰ ਲੜਨੀ ਹੈ, ਹੈ ਨਾ, ਵੀ ਤੂੰ ਜ਼ਿਆਦਾ ਹੀਰੋ ਬਣਦਾ ਆ, ਐਵੇਂ ਆ, ਉਵੇਂ ਆ। ਫਿਰ ਅਗਲੇ ਦਿਨ ਇਹਨਾਂ ਨੇ ਮੇਰਾ ਰਿਮਾਂਡ ਲੈ ਲਿਆ 2 ਦਿਨ ਦਾ। ਫਿਰ ਉੱਪਰੋਂ NIA ਵਾਲੇ ਆਏ ਸੀ, CBI ਵਾਲੇ, ਉਹ ਸਵੇਰੋਂ ਇੰਟਰੋਗੇਸ਼ਨ ਕਰਨ ਲੱਗ ਜਾਂਦੇ ਸੀਗੇ। ਬਿਠਾ ਕੇ ਸਵੇਰ ਤੋਂ ਲੈ ਕੇ ਸ਼ਾਮ ਹੋ ਜਾਂਦੀ ਸੀਗੀ, ਪੁੱਛਦੇ ਹੀ ਰਹਿੰਦੇ ਸੀਗੇ ਐਵੇਂ ਉਲਝਾ ਉਲਝਾ ਕੇ, ਹੈ ਨਾ, ਵੀ ਪੈਸਾ ਕਿੱਥੋਂ ਆਉਂਦਾ ਹੈ, ਇਹ ਕਿੱਥੇ ਆਉਂਦਾ, ਫੰਡਿੰਗ ਕਿੱਥੋਂ ਆਉਂਦੀ ਆ, ਕਿੰਨੇ ਪੈਸੇ ਆ, ਨਿਕਲਿਆ ਨਹੀਂ ਇਹਨਾਂ ਕੋਲ ਕੁਛ ਵੀ, ਸਾਰਾ ਲਾ ਰਹੇ ਨੇ, ਮੇਰੇ ਅਕਾਊਂਟ ਲੈ ਲਏ।
ਕਿ ਉਸ ਦਿਨ ਹੁੰਦਾ ਕੀ ਹੈ 28 ਤਰੀਕ ਨੂੰ? ਤੁਸੀਂ ਜਿਵੇਂ ਤੁਹਾਡੇ ਪਰਿਵਾਰ ਨੇ ਜ਼ਿਕਰ ਕੀਤਾ, ਕਿਸਾਨੀ ਜੋ ਲੀਡਰ ਨੇ ਉਹਨਾਂ ਨੇ ਜ਼ਿਕਰ ਕੀਤਾ ਕਿ ਲੈ ਗਏ ਹੋਏ ਸੀਗੇ, ਉੱਥੋਂ ਵਾਪਸ ਪਰਤ ਰਹੇ ਸੀ ਔਰ ਉਸ ਤੋਂ ਬਾਅਦ ਕਹਿੰਦੇ ਪਤਾ ਹੀ ਨਹੀਂ ਚੱਲਦਾ ਕਿ ਨਵਦੀਪ ਨੂੰ ਕਿੱਥੇ ਲੈ ਜਾਂਦੇ ਨੇ, ਸਾਨੂੰ ਤਾਂ 30 ਤਰੀਕ ਨੂੰ ਜਾ ਕੇ ਪਤਾ ਚੱਲਿਆ। ਹੋਇਆ ਕੀ?
ਹੋਇਆ ਐਵੇਂ ਸੀਗਾ, ਹੁਣ ਫਿਰਦੇ ਤਾਂ ਸਾਨੂੰ ਬਾਹਲੇ ਟਾਈਮ ਤੋਂ ਸੀ ਚੱਕਣ ਨੂੰ। ਜਿਵੇਂ ਸਾਨੂੰ ਰਿਪੋਰਟਾਂ ਮਿਲ ਰਹੀਆਂ ਸੀਗੀਆਂ, ਅਸੀਂ ਉਦੋਂ ਵੀ ਜਦੋਂ 23 ਤਰੀਕ ਨੂੰ ਅਸੀਂ ਐਲਾਨ ਕੀਤਾ ਸੀ ਵੀ ਹਾਂ, ਜਿਵੇਂ ਦੀ ਰਿਪੋਰਟ ਸੀ ਉਦੋਂ ਸਾਡੇ ਗੱਡੀ ਦੇ ਪਿੱਛੇ ਗੱਡੀ ਲੈ ਆਈ ਪੁਲਿਸ ਵਾਲਿਆਂ ਨੇ ਇੱਥੇ ਅੰਬਾਲੇ ਦੇ ਅੰਦਰ, ਜਦੋਂ ਮੈਂ ਪਿੰਡ ਘਰ ਚੋਂ ਨਿਕਲਿਆ ਉੱਥੋਂ।
ਅੱਛਾ।
ਤੇ ਪਤਾ ਸੀ ਸਾਨੂੰ ਵੀ ਹਾਂ ਇਹ ਸਾਨੂੰ ਚੱਕਣਗੇ, ਤੇ ਬਚੇ ਰਹੇ ਸੀ ਖਾਸੇ ਟਾਈਮ ਤੋਂ, ਕਿਉਂਕਿ ਇਹਨੂੰ ਇਹ ਸੀਗਾ ਵੀ ਹਾਂ ਨਵਦੀਪ ਉਹਨਾਂ ਨੂੰ ਚੱਕੋ। ਥੋੜ੍ਹਾ ਉਹ ਜਿਵੇਂ ਉਹ ਹੋ ਗਿਆ ਸੀਗਾ ਉੱਥੇ, ਉਹ ਆਈ ਸੀਗੀਆਂ ਪੋਕਲੈਨਾਂ ਪੋਕਲੈਨਾਂ ਜਿਹੀਆਂ ਆਈਆਂ ਸੀਗੀਆਂ ਨਾ, ਥੋੜ੍ਹਾ ਜ਼ਿਆਦਾ ਤਿੱਖਾ ਪ੍ਰਦਰਸ਼ਨ ਹੋ ਗਿਆ ਸੀ ਉੱਥੇ, ਹੈ ਨਾ। ਇਹਨਾਂ ਦੇ ਰਡਾਰ 'ਤੇ ਮੈਂ ਹੈਗਾ ਹੀ ਸੀ ਉਦੋਂ ਦਾ ਹੀ।
ਅਤੇ ਇੱਧਰੋਂ ਇਹਦੇ ਆਪਣਾ SP ਰੰਧਾਵੇ ਦੇ ਵੀ ਸੀਗੇ ਹੈ ਨਾ, ਵੀ ਹਾਂ ਵੀ ਚੱਕਣਾ ਇਹਨੂੰ ਹੈ ਨਾ।
ਹੂੰ ਹੂੰ ਹੂੰ
ਅਤੇ ਅਸੀਂ ਉੱਥੇ ਪ੍ਰੋਟੈਸਟ, ਮੁੰਡੇ ਆਏ ਸੀ ਉੱਥੋਂ ਆਪਣਾ ਲਦਾਖ ਤੋਂ ਪ੍ਰੋਟੈਸਟ ਕਰਨ ਇੱਥੇ ਆਪਣੇ ਵਾਲੇ ਅੰਦੋਲਨ 'ਚ।
ਠੀਕ ਹੈ। ਅੱਛਾ।
ਉਹ ਸੋਨਮ ਵਾਂਗਚੁਕ ਨੇ ਉੱਥੇ ਆਪਣੇ ਲਦਾਖ ਦੇ ਪਹਾੜਾਂ ਪਹੂੜਾਂ ਵਾਸਤੇ ਅੰਦੋਲਨ ਕੀਤਾ, ਹਾਂ ਕਲਾਈਮੇਟ ਨੂੰ ਲੈ ਕੇ ਜਿਹੜਾ ਅੰਦੋਲਨ ਛੇੜਿਆ ਹੋਇਆ ਸੀਗਾ ਉੱਥੇ।
ਕਲਾਈਮੇਟ ਨੂੰ ਲੈ ਕੇ ਜਿਹੜਾ ਚੱਲ ਰਿਹਾ। ਹੂੰ ਹੂੰ
ਅਤੇ ਉਹਨਾਂ ਨਾਲ ਸਾਡਾ ਇੱਥੇ ਹੋਇਆ ਹੈ ਨਾ, ਮਤਲਬ ਮੇਲ ਮਿਲਾਪ ਹੋਇਆ ਵੀ ਉਹ ਕਹਿੰਦੇ ਵੀ ਸਾਡੇ ਵੀ ਉੱਥੇ ਆਓ, ਐਵੇਂ ਐਵੇਂ ਕਰਕੇ ਧਰਨਾ ਚੱਲਦਾ ਬਹੁਤ ਟਾਈਮ ਤੋਂ।
ਹੂੰ
ਮੇਰੇ ਕੋਲ ਖਾਸੇ ਦਿਨ, 21 ਦਿਨ ਮੇਰੇ ਖਿਆਲ ਨੂੰ ਭੁੱਖ ਹੜਤਾਲ 'ਤੇ ਬੈਠੇ ਨੇ ਸੋਨਮ ਵਾਂਗਚੁਕ ਸੀਗੇ ਜਿਹੜੇ ਹੈ ਨਾ।
ਜੀ ਜੀ ਜੀ। ਹੂੰ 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 ਹੂੰ
ਅਤੇ ਅਸੀਂ ਉੱਥੇ ਗਏ, ਆਪਾਂ ਫਲਾਈਟ ਤੋਂ ਹੀ ਗਏ ਇੱਥੋਂ ਹੈ ਨਾ, ਆਪਾਂ ਨੇ ਮੋਹਾਲੀ ਤੋਂ ਲਿੱਤੀ ਅਤੇ ਉੱਥੇ ਜਾ ਕੇ ਉਹਨਾਂ ਦੀ ਹਿਮਾਇਤ ਵੀ ਕੀਤੀ ਹੈ ਨਾ, ਉੱਥੇ ਸਪੀਚ ਵੀ ਦਿੱਤੀ।
ਹੂੰ
ਉਹ ਪਾਣੀ ਵੀ ਸੀਗੀ ਇੱਥੇ, ਬਟ ਪਾਈ ਉਸ ਕਰਕੇ ਨਹੀਂ ਸੀਗੀ ਵੀ ਥੋੜ੍ਹਾ ਲੋਕੇਸ਼ਨ ਦਾ ਸੀਗਾ ਵੀ ਪਤਾ ਨਾ ਲੱਗ ਜੇ ਹੈ ਨਾ।
ਹੂੰ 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 ਹੂੰ
ਪਰ ਜਦੋਂ ਆਏ ਉਹਨਾਂ ਕੋਲ ਸ਼ਾਇਦ ਰਿਪੋਰਟ ਸੀਗੀ ਵੀ ਇਹ ਵਾਪਸ ਆਉਣ ਲੱਗੇ ਨੇ ਉੱਥੇ, ਅਤੇ ਉਹਨਾਂ ਨੇ ਸਾਨੂੰ ਮੋਹਾਲੀ ਏਅਰਪੋਰਟ ਤੋਂ ਹੀ ਚੱਕ ਲਿਆ ਸੀਗਾ।
ਹੂੰ। ਅੱਛਾ, ਮੋਹਾਲੀ ਏਅਰਪੋਰਟ ਤੋਂ ਤੁਹਾਡੀ ਗ੍ਰਿਫਤਾਰੀ ਹੋਈ ਹੈ?
ਹਾਂ, ਮੇਰੀ ਮੋਹਾਲੀ ਏਅਰਪੋਰਟ ਤੋਂ, ਮੈਨੂੰ ਜਦੋਂ ਮੈਂ ਅੰਦਰ ਵੜਿਆ ਮੋਹਾਲੀ ਏਅਰਪੋਰਟ ਦੇ ਅੰਦਰ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀਗਾ, ਮੈਂ ਕਿਹਾ ਗੜਬੜ ਆ ਥੋੜ੍ਹੀ ਜਿਹੀ ਹੈ ਨਾ।
ਹੂੰ
ਉੱਥੇ ਸਰਦਾਈ ਜਿਹੀ ਕਮੀਜ਼ 'ਚ ਤਿੰਨ ਚਾਰ ਮੁੰਡੇ ਜਿਹੜੇ ਹੁੰਦੇ ਨੇ ਉੱਥੇ, ਐਵੇਂ ਆਮ ਜਿਹੇ ਹੁੰਦੇ ਨੇ, ਕਿਉਂਕਿ ਪਹਿਲਾਂ ਵੀ ਜਾਂਦੇ ਰਹਿੰਦੇ ਇੱਧਰ ਉੱਧਰ ਹੈ ਨਾ, ਅਤੇ ਉਹ ਰੱਖ ਰੱਖੀ ਰਹੇ ਸੀ ਹੈ ਨਾ।
ਹੂੰ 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 ਜੀ।
ਮੈਂ ਗੁਰਕੀਰਤ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਗੜਬੜ ਆ ਥੋੜ੍ਹੀ ਜਿਹੀ, ਮੈਂ ਕਿਹਾ।
ਤੁਸੀਂ ਤਿੰਨ ਮੁੰਡੇ ਸੀਗੇ?
ਹਾਂ, ਅਸੀਂ ਤਿੰਨ ਮੁੰਡੇ ਸੀਗੇ।
ਹੂੰ ਹੂੰ
ਮੈਂ ਕਿਹਾ ਕੰਮ ਕਰੋ ਵੀ ਮੈਂ ਸਾਈਡ 'ਚ ਹੁੰਦਾ, ਵੀ ਤੁਸੀਂ ਪਹਿਲਾਂ ਨਿਕਲੋ ਦੋਨੋਂ ਜਣੇ ਬਾਹਰ ਹੈ ਨਾ, ਜੇ ਫੜਨਗੇ ਵੀ ਤੁਸੀਂ ਤਾਂ ਵੀ ਘੱਟੋ ਘੱਟ ਸੇਫ ਹੋਵੋਗੇ ਹੈ ਨਾ।
ਹੂੰ ਹੂੰ।
ਅਤੇ ਉਹ ਨਿਕਲ ਗਏ ਬਾਹਰ, ਬਟ ਉਹ ਜਾ ਕੇ ਉਹ ਜਿੱਥੇ ਬਾਹਰ ਜਾ ਕੇ ਟੈਕਸੀ ਆ ਨਾ ਉੱਥੋਂ ਚੱਕੇ, ਅਤੇ ਮੈਨੂੰ ਇਹ ਸੀਗਾ ਵੀ ਸ਼ਾਇਦ ਕਰੋਸ ਕਰ ਗਏ ਹੈ ਨਾ, ਵੀ ਸੇਫ ਆ ਰਸਤਾ ਹੈ ਨਾ। ਅਤੇ ਮੈਂ ਨਿਕਲਿਆ, ਉਹਨੇ ਨਾਲ ਦੇ ਨਾਲ ਮੈਨੂੰ ਚੱਕ ਲਿਆ ਤੇ ਲਿਆ ਕੇ ਆਪਣਾ ਇੱਥੇ CIA 'ਚ ਲੈ ਕੇ ਆ ਗਏ ਹੈ ਨਾ।
ਅੱਛਾ।
ਅਤੇ ਗੱਡੀਆਂ ਮੇਰੇ ਖਿਆਲ 'ਚੋਂ ਅਸੀਂ ਟਾਈਮ ਦੇਖਿਆ 34 ਕੁ ਮਿੰਟ 'ਚ ਉਹਨਾਂ ਨੇ ਮੋਹਾਲੀ ਏਅਰਪੋਰਟ ਤੋਂ ਗੱਡੀ ਲਾਤੀ ਸੀ ਇੱਥੇ ਅੰਬਾਲੇ CIA ਦੇ ਅੰਦਰ, 34 ਮਿੰਟ ਦੇ ਅੰਦਰ।
ਹੂੰ। ਅੱਛਾ।
ਬਹੁਤ ਸਪੀਡ 'ਚ ਗੱਡੀਆਂ ਆਈਆਂ ਉਹਨਾਂ ਦੀਆਂ ਨਾ,
ਹੂੰ ਹੂੰ। ਕਿੰਨੇ ਕਿੰਨੇ ਪੁਲਿਸ ਮੁਲਾਜ਼ਮ ਸੀ ਉਦੋਂ?
ਬਹੁਤ ਸੀਗੀਆਂ ਮੇਰੇ ਖਿਆਲ 10-12 ਗੱਡੀਆਂ ਸੀਗੀਆਂ।
ਅੱਛਾ।
ਅਤੇ ਜਿਹੜਾ ਰਿਮਾਂਡ ਰੂਮ ਸੀਗਾ ਉਹਦੇ ਅੰਦਰ ਸੀਗੇ 45 ਮੁੰਡੇ ਦਾ, ਜਿਹੜੇ ਮਤਲਬ CIA ਵਾਲੇ ਸੀਗੇ, ਉਹਨਾਂ ਨੇ ਮੇਰਾ ਰਿਮਾਂਡ ਕੀਤਾ ਉੱਥੇ।
ਹੂੰ ਹੂੰ
ਅਤੇ 45 ਤੋਂ 50 ਮੁੰਡੇ ਸੀਗੇ, ਅਤੇ ਬਾਕੀ ਉਹ ਜਿਹੜੇ ਕਮਾਂਡੋ ਵਾਲੀ ਵਰਦੀ ਵੁਰਦੀ 'ਚ ਹੁੰਦੇ ਨੇ ਮੁੰਡੇ, ਜਿਹਨਾਂ ਦੀ ਫੋਰਸ ਫੂਰਸ ਸੀਗੀ ਹੈ ਨਾ, ਅਤੇ ਉਹ ਸੀਗੇ।
ਹੂੰ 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 ਹੂੰ।
ਅਤੇ 40-45 ਤਾਂ ਉਹੀ ਸੀਗੇ ਨਾ, ਬਾਕੀ ਬਾਹਰ ਸੀਗੇ। ਗੱਡੀਆਂ ਬਹੁਤ ਸੀਗੀਆਂ, ਪਰ ਮੈਂ ਕਿਹਾ 10-12 ਗੱਡੀਆਂ ਸੀਗੀਆਂ।
ਨਹੀਂ, ਜਦੋਂ ਮੋਹਾਲੀ ਏਅਰਪੋਰਟ ਤੋਂ ਲੈ ਕੇ ਆਏ ਤਾਂ ਲੈ ਕੇ ਆਉਂਦੇ ਸਾਰ ਹੀ CIA staff ਲੈ ਗਏ, ਸਿੱਧਾ ਹੀ ਰਿਮਾਂਡ ਸ਼ੁਰੂ ਹੋ ਗਿਆ?
ਹਾਂ, ਸਿੱਧਾ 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 ਰਿਮਾਂਡ ਰੂਮ 'ਚ, ਹਾਂ ਸਿੱਧਾ ਰਿਮਾਂਡ ਰੂਮ।
ਹਾਂ, ਤਾਂ ਰਸਤੇ ਦੇ ਵਿੱਚ ਕੋਈ ਗੱਲਬਾਤ ਹੋਈ ਕੋਈ ਤੁਹਾਡੇ ਜਦੋਂ?
ਗੱਲ ਬਾਤ ਬਸ ਉਹਨਾਂ ਨੇ ਮੇਰਾ ਫੋਨ ਲੈ ਲਿਆ ਮੈਥੋਂ ਹੈ ਨਾ, ਅਤੇ ਉਹ ਤੋਂ ਬਾਅਦ ਬਸ ਉਹਨੇ ਚੈਕਿੰਗ ਚੂਕਿੰਗ ਕੀਤੀ ਵੀ ਹੈੱਡਫੋਨ ਤਾਂ ਨਹੀਂ ਲੱਗੇ ਹੋਏ, ਉਹ ਪੱਗ ਬੰਨੀ ਹੋਈ ਸੀਗੀ।
ਹੂੰ ਹੂੰ ਹੂੰ।
ਅਤੇ ਬਸ ਲਿਆ ਕੇ ਉਹਨੂੰ ਕਹਿੰਦੇ ਵੀ ਹਾਂ ਵੀ ਪੱਗ ਖੋਲ੍ਹ ਦਿਉ ਅਤੇ ਕੱਪੜੇ ਉਤਾਰ ਦਿਉ ਹੈ ਨਾ, ਸਾਰੇ ਕੱਪੜੇ ਉਤਾਰ ਦਿਉ, ਅਤੇ ਵੀ ਆਪਣਾ ਜਿਵੇਂ ਜਿਵੇਂ ਉਹਨਾਂ ਨੇ ਕਿਹਾ, ਬਸ ਫਿਰ ਉਹਨਾਂ ਨੇ ਆਪਣਾ ਸਿੱਧਾ ਹੀ ਰਿਮਾਂਡ ਰੂਮ 'ਚ ਲੈ ਗਏ। ਉਹਨੇ ਕਿਤੇ ਨਹੀਂ ਮੈਨੂੰ ਇੱਧਰ ਉੱਧਰ ਕੀਤੇ, ਵੀ ਸਿੱਧਾ ਰਿਮਾਂਡ ਰੂਮ ਦੇ ਅੰਦਰ ਲੈ ਗਏ ਮੈਨੂੰ।
ਅੱਛਾ।
ਬਸ ਉੱਥੇ ਉਹਨਾਂ ਨੇ ਆਪਣਾ ਫਿਰ ਰਿਮਾਂਡ ਸਟਾਰਟ ਕਰ ਦਿੱਤਾ।
ਰਿਮਾਂਡ ਦੇ ਵਿੱਚ ਕੀ ਉਹਨੇ ਪਹਿਲਾਂ ਪੁੱਛਗਿੱਛ ਕੀਤੀ?
ਰਿਮਾਂਡ ਦੇ ਵਿੱਚ ਉਹਨਾਂ ਨੇ, ਹਾਂ ਨਾ, ਬਸ ਉਹਨਾਂ ਨੇ ਸਿੱਧਾ 40-45 ਸੀਗੇ ਉਹ ਹੈ ਨਾ, ਅਤੇ ਕਰਿਆ ਉਹਨੇ ਜਿੰਨਾ ਕੁ ਉਹਨਾਂ ਤੋਂ ਪੂਰਾ ਉਹਨੇ ਆਪਣੀ ਵਾਹ ਲਾਈ ਉੱਥੇ ਹੈ ਨਾ, ਵੀ ਤੂੰ ਜ਼ਿਆਦਾ ਬੋਲਦਾ, ਤੈਨੂੰ ਇਹ ਫਲਾਣਾ ਢਮਕਾਣਾ ਹੈ ਨਾ।
ਪੁੱਛਗਿੱਛ ਕੀਤੀ ਕਿ ਸਿੱਧਾ ਕੁਝ? ਅੱਛਾ। ਅੱਛਾ। ਹੂੰ
ਵੀ ਮੈਂ ਕਿਹਾ ਵੀ ਸੱਚ ਹੱਕ ਦੀ ਲੜਾਈ ਹੈ ਨਾ, ਵੀ ਸੱਚ ਹੱਕ ਦੀ ਲੜਾਈ ਹੈ, ਵੀ ਤੂੰ ਲੜਨੀ ਹੈ ਨਾ, ਵੀ ਤੂੰ ਜ਼ਿਆਦਾ ਹੀਰੋ ਬਣਦਾ ਆ, ਐਵੇਂ ਆ ਉਵੇਂ ਆ।
ਹੂੰ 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 ਹੂੰ
ਕੀਤਾ ਉਹਨਾਂ ਨੇ ਉੱਥੇ ਜਿੰਨਾ ਵੀ ਉਹਨਾਂ ਕੋਲ ਤਸ਼ੱਦਦ ਹੋਇਆ, ਅਤੇ ਫਿਰ ਉਹ ਪਾਣੀ ਪੂਣੀ 'ਚ ਮੂੰਹ ਡਬਾਉਣੇ, ਮਤਲਬ ਵੀ ਹਾਂ ਦੱਸੋ ਸਾਨੂੰ ਕੌਣ ਕੌਣ ਸੀਗੇ ਤੁਹਾਡੇ ਨਾਲ ਇਹ, ਅਤੇ ਪੁੱਛਗਿੱਛ ਕਰਦੇ ਸੀ।
ਹੂੰ
ਫਿਰ ਅਗਲੇ ਦਿਨ ਇਹਨਾਂ ਨੇ ਮੇਰਾ ਰਿਮਾਂਡ ਲੈ ਲਿਆ 2 ਦਿਨ ਦਾ। ਫਿਰ ਉੱਪਰੋਂ NIA ਵਾਲੇ ਆਏ ਸੀ, CBI ਵਾਲੇ, ਉਹ ਸਵੇਰੋਂ ਇੰਟਰੋਗੇਸ਼ਨ ਕਰਨ ਲੱਗ ਜਾਂਦੇ ਸੀਗੇ, ਬਿਠਾ ਕੇ ਸਵੇਰ ਤੋਂ ਲੈ ਕੇ ਸ਼ਾਮ ਹੋ ਜਾਂਦੀ ਸੀਗੀ। ਪੁੱਛਦੇ ਹੀ ਰਹਿੰਦੇ ਸੀਗੇ ਐਵੇਂ ਉਲਝਾ ਉਲਝਾ ਕੇ, ਹੈ ਨਾ, ਵੀ ਪੈਸਾ ਕਿੱਥੋਂ ਆਉਂਦਾ ਹੈ, ਇਹ ਕਿੱਥੇ ਆਉਂਦਾ, ਫੰਡਿੰਗ ਕਿੱਥੋਂ ਆਉਂਦੀ ਆ, ਕਿੰਨੇ ਪੈਸੇ ਆਏ। ਨਿਕਲਿਆ ਨਹੀਂ ਇਹਨਾਂ ਕੋਲ ਕੁਛ ਵੀ, ਸਾਰਾ ਲਾ ਰਹੇ ਨੇ, ਮੇਰੇ ਅਕਾਊਂਟ ਲੈ ਲਏ ਮੇਰੇ ਤੋਂ ਸਾਰੇ ਦੇ ਸਾਰੇ, ਮਤਲਬ ਸਭ ਕੁਝ ਕਰਿਆ ਇਹਨਾਂ ਨੇ, ਹੈ ਨਾ। ਮੈਡੀਕਲ ਮੇਰਾ ਉੱਥੇ ਹੀ ਕਰਾ ਲੈਂਦੇ ਸੀਗੇ CIA ਦੇ ਅੰਦਰ ਰਾਤ ਨੂੰ, ਹੈ ਨਾ, ਕੋਈ ਲੈ ਕੇ ਨਹੀਂ ਜਾਣਾ, ਆਪਣੇ ਆਪ ਹੀ ਸਾਈਨ ਕਰ ਦੇਣੇ ਵੀ ਮੈਡੀਕਲ ਹੋ ਗਿਆ ਇਹਨਾਂ ਦਾ, ਹੈ ਨਾ, ਠੀਕ ਹੈ। ਅਤੇ ਬਸ ਆਪਣਾ ਉਹਨਾਂ ਨੇ ਫਿਰ ਸਾਰੀ ਪੁੱਛਤਾਛ ਕੀਤੀ, ਪਰ ਨਿਕਲਿਆ ਨਹੀਂ ਇਹਨਾਂ ਕੋਲ ਕੁਛ ਵੀ, ਹੈ ਨਾ। ਕੇਸ ਜਿਹੜੇ ਇਹਨਾਂ ਨੇ ਝੂਠੇ ਬਣਾਏ ਸਾਰੇ ਦੇ ਸਾਰੇ, ਹੈ ਨਾ, ਕਿਉਂਕਿ ਸਾਡੀ ਕੋਈ ਸ਼ਮੂਲੀਅਤ ਹੈਗੀ ਨਹੀਂ ਸੀ ਮਾਰਨ 'ਚ ਕਿਸੇ ਨੂੰ, ਹੈ ਨਾ। ਅਸੀਂ ਤਾਂ ਆਪਣੇ ਇੱਕ ਪ੍ਰੋਟੈਸਟ ਸੀਗੇ। ਇਹਨਾਂ ਨੇ ਸਾਰੇ ਸ਼ੰਭੂ ਬਾਰਡਰ 'ਤੇ ਵੀ ਇਹਨਾਂ ਨੇ ਕਿੰਨੀ ਜਿੰਨੀ ਵੀ ਤਸ਼ੱਦਦ ਕੀਤੀ ਸਾਡੇ ਮੁੰਡੇ ਤੋਂ, ਅਸੀਂ ਤਾਂ ਇਹਨਾਂ ਨਾਲ ਤਸ਼ੱਦਦ ਅਜੇ ਕੀਤੀ ਨਹੀਂ, ਅੱਜ ਤਾਂ ਅਸੀਂ ਹੱਥ ਤੱਕਿਆ ਨਹੀਂ, ਠੀਕ ਹੈ। ਅਸੀਂ ਤਾਂ ਹਾਂ ਵੀ ਜ਼ਰੂਰ ਪੋਕਲੈਨਾਂ ਜ਼ਰੂਰ ਲੈ ਕੇ ਆਏ ਨੇ ਉੱਥੇ, ਹੈ ਨਾ, ਉਹ ਵੀ ਬੈਰੀਕੇਡ ਤੋੜਨ ਵਾਸਤੇ ਨਾ, ਕਿਸੇ ਨੂੰ ਮਾਰਨ ਵਾਸਤੇ ਨਹੀਂ ਸੀਗੇ। ਅਤੇ ਅੱਜ ਵੀ ਸ਼ਾਇਦ ਮੇਰੇ ਖਿਆਲ ਤੋਂ ਜਿਹੜੀ ਉਹਦੀ ਜੱਜ ਦੀ, ਮੇਰੇ ਖਿਆਲ ਤੋਂ ਜਿਹੜੀ ਉਹਨਾਂ ਨੇ ਡਿਸੀਜਨ ਦਿੱਤਾ, ਉਹ ਇਹੀ ਕਹਿ ਕੇ ਦਿੱਤਾ ਵੀ ਇਹੋ ਜਿਹੇ ਇਹਨਾਂ ਨੇ ਮੇਰੇ 'ਤੇ 16 ਕੇਸ ਬਣਾਏ ਹੋਏ ਨੇ ਵੀ ਇੱਕੇ ਤਰੀਕੇ ਦੇ ਬਣਾਏ ਹੋਏ ਸੀਗੇ, 4 307 ਲਾਈਆਂ ਹੋਈਆਂ ਸੀਗੀਆਂ ਅਤੇ ਬਾਕੀ ਹੋਰ ਸੀਗੇ ਛੋਟੇ ਮੋਟੇ ਪਿਛਲੇ ਅੰਦੋਲਨ ਵਾਲੇ ਵੀ ਪਾਤੇ।
ਜੀ,
16 ਕੇਸ ਮੇਰੇ ਕੋਲ ਸ਼ਾਇਦ ਟੋਟਲ ਸੀਗੇ, ਅਤੇ ਅੱਜ ਉਹਨਾਂ ਦੀ ਸਟੇਟਮੈਂਟ ਆਈ ਵੀ ਹਾਂ ਵੀ ਤਕਰੀਬਨ ਇੱਕੇ ਜਿਹੇ ਕੇਸ ਨੇ ਅੰਬਾਲੇ ਦੇ ਅੰਦਰ ਹੋਏ ਹੋਏ, ਵੀ ਇਹ ਲੱਗਦਾ ਵੀ ਸ਼ਾਇਦ ਇਹ ਸਾਰੇ ਕੇਸ ਝੂਠੇ ਪਾਏ ਗਏ।
ਝੂਠੇ ਪਾਏ ਹੋਏ ਆ, ਬਿਲਕੁਲ। ਜੱਜ ਦੀ ਇਹ ਜੱਜਮੈਂਟ ਵੀ ਹੈਗੀ ਹੈ, ਆਰਡਰ ਦੀ ਕਾਪੀ ਦੇ ਵਿੱਚ ਇਹ ਸੀਗਾ।
ਜੱਜ ਨੇ
ਤਾਂ ਨਵਦੀਪ, ਜਦੋਂ 28 ਤਰੀਕ ਨੂੰ ਇੱਥੇ CIA ਲਿਆ ਦਿੰਦੇ ਨੇ, ਉਹ ਇੱਥੇ ਲੈ ਕੇ ਤੁਹਾਨੂੰ ਆਏ।